Audio Jungle.
Kangana Ranaut ਦੇ ਵੱਲੋਂ ਜਿੱਥੇ ਇੱਕ ਪਾਸੇ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਦੌਰਾਨ ਬੀਬੀ ਮਹਿੰਦਰ ਕੌਰ ਤੋਂ ਮੁਆਫੀ ਮੰਗੀ ਗਈ ਹੈ, ਤਾਂ ਉੱਥੇ ਦੱਸ ਦਈਏ ਕਿ ਕੰਗਣਾ ਦੀ ਮੁਆਫੀ ਦੇ ਉੱਤੇ ਬੀਬੀ ਮਹਿੰਦਰ ਕੌਰ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਮੈਂ ਮਾਫ ਨਹੀਂ ਕਰ ਸਕਦੀ, ਜਨਤਾ ਹੀ ਇਸ ਨੂੰ ਮਾਫੀ ਦੇ ਸਕਦੀ ਹੈ, ਲੜਾਈ ਜਾਰੀ ਰਹੇਗੀ। ਤਾਂ ਕੰਗਣਾ ਰਣੌਤ ਦੇ ਵੱਲੋਂ ਬਠਿੰਡਾ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਦਾਦੀ ਦਾ ਇਹ ਬਿਆਨ ਸਾਹਮਣੇ ਆਉਂਦਾ ਹੈ ਕਿ ਮੈਨੂੰ ਕੀ ਪਤਾ ਕੰਗਣਾ ਕੀ ਕਰਦੀ ਫਿਰਦੀ ਹੈ, ਕੰਗਣਾ ਅਜੇ ਤੱਕ ਮੇਰੇ ਮੱਥੇ ਨਹੀਂ ਲੱਗੀ, ਇੱਕ ਵਾਰ ਉਹ ਮੇਰੇ ਮੱਥੇ ਲੱਗੀ ਮੈਂ ਉਸ ਨੂੰ ਸਿਰ ਚੜ੍ਹ ਕੇ ਨੱਚਣ ਨਹੀਂ ਦੇਵਾਂਗੀ। ਇਹ ਇਕੱਲੀ ਸਾਰਿਆਂ ਦਾ ਭੁਚਾਲ ਪਾਈ ਫਿਰਦੀ ਹੈ, ਕਿੰਨਾ ਖਰਚਾ ਪੈਂਦਾ ਇਸ ਸਾਰਿਆਂ ਦੇ ਉੱਪਰ, ਪਰਮਾਤਮਾ ਇਸ ਦਾ ਨਿਆਂ ਕਰੇਗਾ ਜਾਂ ਫਿਰ ਜੱਜ ਸਾਹਿਬ ਨਿਆਂ ਦੇਣਗੇ। ਉਹ ਇੱਕ ਵਾਰ ਮੇਰੇ ਮੱਥੇ ਤਾਂ ਲੱਗੇ, ਮੈਂ ਮਾਫ ਨਹੀਂ ਕਰ ਸਕਦੀ, ਮਾਫੀ ਦੇਣੀ ਹੈ ਤਾਂ ਉਹ ਜਨਤਾ ਹੀ ਦੇਵੇਗੀ, ਮੇਰਾ ਕੀ ਮੁਕਾਬਲਾ ਹੈ ਕੰਗਣਾ ਦੇ ਨਾਲ। ਪਹਿਲਾਂ ਤਾਂ ਉਹ ਵੱਡੀ ਐਕਟਰ ਨਹੀਂ ਹੈ ਤੇ ਹੁਣ ਕੇਂਦਰ ਦੇ ਵਿੱਚ ਹੈ ਤੇ ਇੰਨੇ ਸਾਲਾਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਸਾਡੇ ਵਕੀਲ ਲੜਾਈ ਲੜ ਰਹੇ ਨੇ, ਜੇ ਮਾਫੀ ਮੰਗਣੀ ਸੀ ਤਾਂ ਪਹਿਲਾਂ ਹੀ ਮੰਗ ਲੈਂਦੀ।
ਅਸੀਂ ਤਾਂ ਭਾਈ ਬੱਚੇ ਘਰੇ ਬੈਠੇ, ਹੁਣ ਸਾਨੂੰ ਕੀ ਤਾਂ ਪ- ਕੰਗਣਾ ਕੀ ਕਰਦੀ ਫਿਰਦੀ ਹੈ, ਜਾਂ ਤਾਂ ਜੱਜ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ। ਭਾਈ ਆਪਾਂ ਕੀ ਆਖ ਸਕਦੇ ਹਾਂ, ਜੋ ਮਹਾਰਾਜ ਦਾ ਹੁਕਮ ਹੋਊ ਉਵੇਂ ਹੋਊਗਾ।
ਉਹਨੇ ਅੱਜ ਬਿਆਨ ਦਿੱਤਾ, ਕਹਿੰਦੇ ਮੇਰੇ ਜਿਹੜਾ ਬਿਆਨ ਹੈ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ।
ਕੋਈ ਤੋੜ ਮਰੋੜ ਕੇ ਕੀ ਨਹੀਂ ਕਰਨਾ ਸੀ ਤੂੰ ਆਹੋ, ਆਪਣੇ ਤਾਂ ਮੱਥੇ ਲੱਗੀ ਤੇ ਮੱਥੇ ਲੱਗੂ, ਦੱਸੇ ਪੁੱਛ ਲੈ, ਮਾਫੀ ਮੰਗੂ ਜਦੋਂ ਉਹ ਜਿਹਾ ਮਾਫ ਕੀਤਾ ਜੇ ਸਿਰ ਚੜ੍ਹ ਕੇ ਨੱਚੂਗੀ ਤੇ ਸਿਰ- ਮੱਥੇ ਤੇ ਲੱਗੇ ਪਹਿਲਾਂ ਕਰਾਂ ਮੱਥੇ ਲੱਗੇ, ਮਾਫ ਕਿਵੇਂ ਕਰਾਂਗੇ? ਇੰਨਾ ਸਾਰੇ ਕਿਸਾਨਾਂ ਦਾ ਭੁਚਾਲ ਪਾ- ਪਾਈ ਫਿਰਦੀ ਹੈ, ਕਿੰਨਾ ਖਰਚਾ ਪੈਂਦਾ ਸਰਕਾਰਾਂ ਤੇ, ਕਿੰਨਾ ਦੁਖੀ ਹੁੰਦੀ ਫਿਰਦੀ ਹੈ। ਆਪ ਬਿਪਤਾ ਪਈ ਦਾ ਉਹਨੂੰ ਕੋਈ ਪਤਾ ਨਹੀਂ ਵੀ ਕਿੰਨੇ ਜਨਤਾ ਦੁਖੀ ਹੁੰਦੀ ਹੈ।
ਮਾਤਾ, ਕਿਤੇ ਨਾ ਕਿਤੇ ਅੱਜ ਲੱਗਦਾ ਵੀ ਜਿੱਥੋਂ ਜਿਹੜੀ ਇੱਥੋਂ ਤੱਕ ਲਿਆਂਦੀ ਉਹਨਾਂ ਨੂੰ।
ਜਿੱਤ ਤਾਂ ਭਾਈ ਰੱਬ ਦੇ ਸਾਰੇ ਜਾਂ ਜੱਜ ਦੇ ਸਾਰੇ ਜਾਂ ਵਕੀਲਾਂ ਦੇ, ਜਿਨ੍ਹਾਂ ਦੇ ਦਿਲ ਤੇ ਮਹਾਰਾਜ ਬੈਠੂ ਉਹ ਨਿਆਂ ਕਰੂਗਾ, ਅਸੀਂ ਕੀ ਕਰ ਕਹਿ ਸਕਦੇ ਹਾਂ, ਹੈਂ?
ਔਰ ਜੇ ਕਿਤੇ ਮਾਫੀ ਮੰਗਦੀ ਵੀ ਹੈ ਤਾਂ ਕੀ ਮਾਤਾ ਵੱਲੋਂ ਮਾਫ ਕੀਤਾ ਜਾਊਗਾ?
ਮਾਫੀ ਮਾਸਟਰ ਜੇ ਕੋਈ ਨਿਊਗੀ ਵੇਖੂ ਜੀ, ਮੱਥੇ ਤਾਂ ਲੱਗੇ ਕਰਾਂ, ਮੱਥੇ ਤਾਂ ਲੱਗੇ, ਫਿਰ ਉਹ ਜਿਹਾ ਵੇਖਿਆ ਸੋਚਿਆ ਜਾਊ।
ਨਹੀਂ, ਮਾਂ ਕਰ ਸਕਦੀ ਮਾਫ?
ਨਹੀਂ।
ਕਿੰਨਾ ਕੁ ਰੋਸ਼ ਹੈ ਮਾਤਾ?
ਕਿੰਨਾ ਦੁਖੀ ਜਨਤਾ ਹੈ, ਜਨਤਾ ਮਾਫ ਕਰ ਤਾਂ ਅਸੀਂ ਮਾਫ ਕਰ ਦਿਆਂਗੇ, ਸਾਡਾ ਕਾਹਦੀ ਮਾਫੀ, ਜਨਤਾ ਦਾ ਇਖਤਿਆਰ ਹੈ ਸਾਡੀ। ਮੈਂ ਤਾਂ ਨਿੱਕੀ ਜਿਹੀ ਕੀੜੀ ਹਾਂ, ਨਿੱਕੀ ਜਿਹੀ ਕਲਾ ਕੀੜੀ ਹੁੰਦੀ ਨਾ, ਨਿੱਕੀ ਕੀੜੀ ਮੈਂ ਕਲ ਰਾਖੇ ਭਸਮ ਕਰੇ ਲਸ਼ਕਰ ਕੋਟ ਲਾਖੇ। ਨਿੱਕੀ ਜਿਹੀ ਕੀੜੀ 'ਚ ਕਲਾ ਹੁੰਦੀ ਹੈ ਨਾ, ਲੱਖਾਂ ਕਰੋੜਾਂ ਲਸ਼ਕਰਾਂ ਨੂੰ, ਫੌਜੀਆਂ ਨੂੰ, ਫੌਜਾਂ ਨੂੰ ਮਾਫ ਭਸਮ ਕਰ ਦਿੰਦੀ ਹੈ। ਮੇਰੇ 'ਚ ਕੀ ਪਹੁੰਚੇ ਪਈ? ਹੂੰ।
ਕਿਸ ਤਰ੍ਹਾਂ ਦੀ?
ਕੰਗਣਾ ਏਡੀ ਵੱਡੀ, ਪਹਿਲਾਂ ਤਾਂ ਇੰਟਰ ਨਹੀਂ ਤੇ ਹੁਣ ਭਾਈ ਰੱਖ ਲਾ ਵਜ਼ੀਰ ਦੀ ਸੈਂਟਰ 'ਚ ਰਾਜਧਾਨੀ ਦੀ ਹੱਕਦਾਰ। ਮੈਂ ਤਾਂ ਛੋਟੀ ਜਿਹੀ ਹਾਂ ਕੀੜੀ, ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਸਾਹਿਬ ਕਰਨਗੇ, ਦਿਲ ਤੇ ਬੈਠਣਗੇ, ਉਹ ਕਰਨਗੇ। ਸਾਨੂੰ ਕੀ ਪਤਾ ਉਹਨੇ ਦਿਲ 'ਚ ਕੀ ਤੇ ਕੀ ਉਹਨਾਂ ਨੇ ਫੈਸਲਾ ਕਰਨਾ ਹੈ, ਤੇ ਸਾਨੂੰ ਕੀ ਪਤਾ ਹੈ, ਉਹ ਤਾਂ ਪਰਮਾਤਮਾ ਨੂੰ ਪਤਾ ਹੈ। ਜੇ ਪਰਮਾਤਮਾ ਦਿਲ ਤੇ ਰਹਿਮ ਉਹਨਾਂ ਦੇ ਲਿਆਊਗਾ ਤੇ ਉਹੀ ਜਿਹੀ ਉਹ ਖਬਰ ਵਾਹ ਕੱਟੜਾਈ ਕਰੂਗਾ ਕਿ ਸਖਤਾਈ ਕਰੂਗਾ ਕਿ ਮਾਫ ਕਰੂ, ਉਹਨਾਂ ਨੂੰ ਪਤਾ, ਸਾਨੂੰ ਕੋਈ।
ਚਾਰ ਸਾਲ ਲੰਮਾ ਸੰਘਰਸ਼ ਚੱਲ ਰਿਹਾ, ਚਾਰ ਸਾਲਾਂ ਬਾਅਦ ਅੱਜ।
ਚਾਰ ਸਾਲ ਚੱਲ ਰਹੇ ਤੇ ਚਾਰ ਸਾਲ ਦਾ ਸਾਨੂੰ ਵਕੀਲ ਦੁਖੀ ਹੁੰਦੇ ਫਿਰ ਅਸੀਂ ਦੁਖੀ ਹੁੰਦੇ ਫਿਰਦੇ, ਤੇ ਅੱਜ ਇਹ ਤਾਂ ਮਾਫੀ ਮੰਗੀ ਨਾ, ਇੰਨਾ ਉੱਪਰ ਨਹੀਂ ਦਿੰਦੀ, ਪਹਿਲਾਂ ਹੀ ਮਾਫੀ ਮੰਗ ਲੈਂਦੀ ਹੁਣ।
ਚਾਰ ਸਾਲ ਤਾਂ ਹੋ ਗਏ ਤੁਸੀਂ, ਅਸੀਂ ਚਾਰ ਸਾਲ ਹੋਏ।
ਹਾਂ, ਚਾਰ ਸਾਲ ਹੋ ਗਏ ਵਕੀਲ ਕਰਦੇ ਫਿਰਦੇ ਥਾਂ ਥਾਂ ਦੁਖੀ ਹੁੰਦੀ, ਗੱਡੀਆਂ ਮੱਥਾਂ ਦੇ ਮੈਨੂੰ ਬੁਰ ਬਿਰਧ ਨੂੰ ਥਾਂ ਥਾਂ ਘੜੀਸਦੀ ਫਿਰਦੀ ਹੈ ਅੱਸੀ ਸੌ ਸਾਲ ਦੀ ਨੂੰ, ਤੇ ਉਹਦਾ ਛਾਲਾਂ ਮਾਰਦੀ ਫਿਰਦੀ ਮਟਿਆਰ, ਮੈਂ ਤਾਂ ਪਈ ਫਿਰਦਾ।
ਜੰਗ ਜਾਰੀ ਰਹੂਗੀ ਮਾਤਾ, ਲੜਾਈ ਇਸ ਤਰ੍ਹਾਂ?
ਨਹੀਂ ਰਹੂਗਾ ਜੀ। ਸੌ ਸੌ ਰੁਪਏ ਤੇ ਅਸੀਂ ਸੌ ਰੁਪਏ ਦਿਹਾੜੀ ਜਾਣ ਵਾਲੀਆਂ, ਇਸ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਰੱਖਣ ਕਰਨ ਵਾਸਤੇ ਆਈਆਂ। ਮੋਦੀ ਸਾਹਿਬ ਨੇ ਜਿਵੇਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰੀਆਂ ਸੀ, ਉਹਦੇ ਖਿਲਾਫ ਧਰਨੇ ਲਾਏ।
ਸੌ ਲੈਣੇ ਸੀ ਜੱਜ ਵੀ ਅੱਜ ਸੌ ਪੰਜ ਸੌ ਲੈਣੇ।
ਹੂੰ।
ਧੰਨਵਾਦ ਕਰਦੀ ਹਾਂ ਬਜ਼ੁਰਗ ਮਾਤਾ ਜੀ ਨੇ, ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ, ਭੈਣਾਂ, ਧੀਆਂ ਦਾ ਮਾਣ ਅ, ਅ, ਵਧਾਇਆ ਤੇ ਆ ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਅ, ਕੋਰਟਾਂ ਦੀ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ, ਇੱਕ ਸਾਲ ਭਰ ਘਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ, ਉਹਨਾਂ ਦੇ ਵਾਸਤੇ ਇੰਨੀ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ। ਅੱਜ ਪਹਾੜਾਂ ਤੋਂ ਉਤਰ ਕੇ ਘਮੰਡੀ ਬੀਬੀ ਨੂੰ ਉਸ ਪਾਰਟੀ ਦਾ ਘਮੰਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆ ਗਲਤ ਸ- ਕਿ ਮੈਂ ਇਹ ਨਹੀਂ ਕਿਹਾ ਸੋ ਇਹਨਾਂ ਨੇ ਮਾਨ ਵਧਾਇਆ, ਮੈਂ ਮਾਤਾ ਦੀ ਸ਼ਲਾਘਾ ਕਰਦੀ ਹਾਂ, ਉਹਨਾਂ ਨੂੰ ਧੰਨਵਾਦ ਕਰਦੀ।
ਜੀ।